ਦਾ ਦੇ ਇਨਾਮ ਦੇ ਕੇ ਤੋਂ ਤਾਂ ਕਿ ਉਹਨਾਂ ਬੱਚਿਆਂ ਦੀ ਯਾਦ ਜਿਹੜੀ ਆ ਪੱਕੇ ਜੁੜੇਗਾ ਬਹੁਤ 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 25 ਤਰੀਕ ਨੂੰ ਸਿਪਸ ਦੇਣਾ ਇਕੱਠੇ ਹੋ ਇਹ ਕੋਈ ਨਹੀਂ ਬੱਚੇ ਸਮੂਲੀਅਤ ਕਰਦੇ ਨਹੀਂ ਆ ਕੋਈ ਵੀ ਅਸੀਂ ਚਾਹਦੇ ਆ ਕਿ ਪਰਿਵਾਰਾਂ ਦੇ ਪਰਿਵਾਰ ਸੱਜ ਕੇ ਆਉਣ ਉਹਨਾਂ ਨੂੰ ਇਨਾਮ ਦਿੱਤਾ ਜਾਵੇ ਠੀਕ ਹੈ ਕਰੂ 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 ਕੋ ਇਨਿਸਪੈਕਟ ਹਾਂ ਬਾਜੀ ਹਾਂ ਜੀ ਜੀ ਪਰ ਗੱਡਾ

ਦੇਖੋ ਜੀ ਨਾ ਸੈਫ ਜਦਿਆਂ ਦੀ ਸ਼ਹਾਦਤ ਨੂੰ ਸੰਬੰਧਿਤ ਸਾਡੇ ਮਨ 'ਚ ਇਹ ਗੱਲ ਹੁੰਦੀ ਸੀ ਕਿ ਇਹ ਦਸੰਬਰ ਦਾ ਮਹੀਨਾ ਲੋਕੀ ਜਿਹੜੇ ਨੇ ਛੁੱਟੀਆਂ 'ਚ ਮौज ਮਨਾ ਲਈ ਕਰ ਲਿਆ ਤਾਂ ਸੈਫ ਜਦਿਆਂ ਨੂੰ ਜਿਹੜਾ ਅਸੀਂ ਯਾਦ ਨਹੀਂ ਕਰ ਪਾਰੇ ਤੇ ਅਸੀਂ ਉਹਦੇ ਲਈ ਪਿਛਲੇ ਤਕਰੀਬਨ 10 ਸਾਲ ਤੋਂ ਸਾਡਾ ਵਿਰਸਾ ਸਾਡਾ ਪਰਿਵਾਰ ਪ੍ਰੋਗਰਾਮ ਜਿਹੜੇ ਆ ਉਹ ਕਰ ਰਹੇ ਆ ਜਿਹਦੇ ਅਸੀਂ ਦਾਦੀ ਤੇ ਪੋਤੀ ਦਾ ਰਿਲੇਸ਼ਨ ਦਾਦਾ ਦਾਦੀ ਤੇ ਪੋਤਿਆਂ ਦਾ ਰਿਲੇਸ਼ਨ ਉੱਤੇ ਗੱਲ ਕਰਦੇ ਆਂ ਪਰਵਰਿਸ਼ ਦੀ ਗੱਲ ਕਰਦੇ ਆਂ ਤੇ ਅਸੀਂ ਪਿਛਲੇ ਸਾਲ ਇੱਕ ਮੁਹਿਮ ਨੂੰ ਹੋਰ ਵੱਡਾ ਕੀਤਾ ਤੇ 3 ਲੱਖ ਘਰਾਂ ਤੱਕ ਅਸੀਂ ਅਪਰੋਚ ਕੀਤੀ ਉਸ ਤੋਂ ਬਾਅਦ ਅਸੀਂ ਜਿਹੜਾ ਐਸਲ ਸਾਡਾ ਟਾਰਗੇਟ ਹੈ 4 ਲੱਖ ਘਰਾਂ ਤੱਕ ਅਪਰੋਚ ਕਰਨੀ ਹੈ ਤੇ ਅਸੀਂ ਨਾ ਸਹਿਬਜ਼ਾਦਿਆਂ ਲਈ ਅਸੀਂ ਇੱਥੇ ਅੱਜ ਨੈਕਸਸ ਮਾਲ ਵਾਲਿਆਂ ਨਾਲ ਗੱਲ ਕੀਤੀ ਕਿ ਅਸੀਂ ਚਾਹੁੰਦੇ ਆਂ ਕਿ ਤੁਹਾਡੇ ਵੇੜੇ 'ਚ ਅਸੀਂ ਇੱਥੇ ਲੋਕੀ ਜਿਹੜੇ ਬੇਸ਼ੱਕ ਰੰਗ ਤਮਾਸ਼ਿਆਂ ਲਈ ਆਏ ਨੇ ਪਰ ਉਹਨਾਂ ਨਾਲ ਸਹਿਬਜ਼ਾਦਿਆਂ ਦੀ ਗੱਲ ਕੀਤੀ ਜਾਵੇ ਤੇ ਜਿ세 ਇੱਥੇ ਅੱਜ ਇਨਾਮ ਲੈ ਕੇ ਆਏ ਆ ਸਵਾਲ ਜਵਾਬ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਇਨਾਮ ਦੇਾਂਗੇ ਬੱਚੇ ਉਹਦੇ ਨਾਲ ਜਿਹੜਾ ਉਹ ਸਾਹਿਬ ਜਦਰ ਤੇ ਚਰਨ ਨਾਲ ਜੁੜੇ ਰਹਿਣਗੇ ਐਡਵੋਕੇਟ ਸਾਹਿਬ ਉਹ ਬੱਚਾ ਨੂੰ ਕਿਤੇ ਜਾਂਦੇ ਨੇ ਕਿੰਨੇ ਬੱਚੇ ਜਿਨ੍ਹਾਂ ਨੇ ਜਵਾਬ ਦੇ ਪਾ ਰਹੇ ਕਿ ਲਗਾਤਾਰ ਕਿਸੇ ਨੂੰ ਬਹਿਦਾ ਵਿਚਾਰੇ ਰਹੇ ਦੇਖੋ ਮੈਂ ਮੈਨਰੇਚ ਜੇ ਕਹਾਂ ਕਿ ਸਾਰਿਆਂ ਨੂੰ ਸਾਰੇ ਸਵਾਲ ਆਉਂਦੇ ਆ ਤੇ ਨਹੀਂ ਆਉਂਦੇ ਪਰ ਜੇ ਮੈਂ ਕਹਾਂ ਕਿ ਲੋਕੀ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੇ ਉਹਨਾਂ ਨੂੰ ਬੇਸਿਕ ਗੱਲ ਨਹੀਂ ਪਤਾ ਉਹਨਾਂ ਨੂੰ ਬੇਸਿਕ ਪਤਾ ਹੈ ਉਹ ਕਈ ਵਾਰੀ ਝੱਕ ਜਾਂਦੇ ਆ ਮਾਈਕ ਅੱਗੇ ਬੋਲਿਆ ਨਹੀਂ ਜਾਂਦਾ ਜਾਂ ਸ਼ਰਮ ਆ ਜਾਂਦੀ ਹੈ ਪਰ ਅਲਟੀਮੇਟਲੀ ਇੱਕ ਗੱਲ ਬੜੀ ਪੱਕੀ ਹੈ ਕਿ ਜਦੋਂ ਇੱਥੋਂ ਵਾਪਸ ਜਾਂਦੇ ਆ ਤੇ ਅਸੀਂ ਇੱਕ ਪ੍ਰਸ਼ਨੋਤਰੀ ਦਿੰਨੇ ਆ ਜਿੱਦੇ ਜਸੀਂ ਸਵਾਲ ਨੇ ਉਹ ਘਰ ਜਾ ਕੇ ਜਿਸਲੇ ਪੜਨਗੇ ਭਰਨਗੇ ਤੇ ਡੈਫੀਨੇਟਲੀ ਉਹ ਜੁੜ ਜਾਣਗੇ ਅਸੀਂ ਇਹੀ ਆਪਣੀ ਕਮਾਈ ਸਮਝਾਂਗੇ ਬੈਸਟ ਕਲਚਰ ਬਹੁਤ ਸ਼ਾਇਦ ਕਿਸੇ ਨੂੰ ਪਤਾ ਨਾ ਕਿ ਇਹ ਹੀ ਦੀਦਿਆੜੇ ਜਿਹੜੇ ਉੱਤੇ ਨੂੰ ਅਮ ਬਣਾਇਆ ਜਾ ਰਿਹਾ ਲੇਕਿਨ ਇਹ ਲੱਗਦਾ ਕਿ ਉਹ ਕਾਮਯਾਬ ਹੁੰਦੇ ਨਜ਼ਰ ਆ ਰਿਹਾ ਸਾਰੇ ਲੋਕ ਉਹਨਾਂ ਜਿਹੜਾ ਉੱਤੇ ਨੂੰ ਇਹ ਹੀ ਦੀਦਿਆੜੇ ਦੋਸਤੋਂ ਕਈ ਬਣਾ ਰਹੇ ਨੇ ਬਿਲਕੁਲ ਜੀ ਤੁਸੀਂ ਦੇਖੋ ਸਾਰੇ ਪੰਜਾਬ ਚ ਇੱਕ ਰੈਵਿਊਲੂਸ਼ਨ ਆ ਕਿ ਜਿੱਥੇ ਲੋਕੀਏ ਦਿਨ ਜਿਹੜੇ ਨੇ ਉਹ ਨਾਚ ਗਾਣਿਆਂ ਚ ਤੇ ਉਹਦੇ ਤੇ ਰਹਿੰਦੇ ਸੀਗੇ ਭਾਰੂ ਰਹਿੰਦੇ ਸੀ ਉਹਨਾਂ ਤੇ ਹੁਣ ਉਹਨਾਂ ਨੇ ਸੱਜ ਜਨਾਂ ਦੀ ਗੱਲ ਸ਼ੁਰੂ ਹੋ ਗਈ ਹੈ ਸਾਡੇ ਸਾਰੇ ਪੰਜਾਬ 'ਚ ਜੱਥੇ ਬਣ ਕੇ ਲੋਕੀ ਆਪ ਵਲੰਟੀਅਰ ਕਰ ਰਹੇ ਨੇ ਘਰ ਘਰ ਬੂਹੇ ਖੜਕਾ ਰਹੇ ਨੇ ਮੈਂ ਤੁਹਾਡੇ ਰਾਈ ਵੀ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਨਾਲ ਸੰਪਰਕ ਕਰੋ ਤੁਸੀਂ 10 ਘਰਾਂ ਤੱਕ ਪਹੁੰਚ ਕਰ ਸਕਦੇ ਹੋ 20 ਘਰਾਂ ਤੱਕ ਪਹੁੰਚ ਕਰ ਸਕਦੇ ਹੋ ਸਾਡੇ ਤੋਂ ਲਿਟਰੇਚਰ ਲਵੋ 20 ਨਾ ਤੱਕ ਪਹੁੰਚਾਓ ਜਿਹੜਾ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਗਾ ਨਾ ਇਨਾਮ ਅਸੀਂ ਦੇਵਾਂਗੇ ਉਹ ਆਪਣੇ ਆਪ ਲੋਕਾਂ ਤੱਕ ਗੱਲ ਲੱਗੋਂ ਤੇ ਅੱਗੇ ਟਰੈਵਲ ਕਰ ਰਹੀ ਹੈ ਅਸੀਂ ਉਹ ਜਗ੍ਹਾ ਜਿੱਥੇ ਲੋਕੀ ਰੰਗਤਮਾਸ਼ਾ ਲਈ ਆਉਂਦੇ ਨੇ ਅਸੀਂ ਉੱਥੇ ਆ ਕੇ ਸਵਾਲ ਜਵਾਬ ਕਰ ਰਹੇ ਆ ਤੇ ਸਾਡਾ ਮਕਸਦ ਫੇਰ ਇਹੀ ਹੈ ਕਿ ਜਿਹੜਾ ਤੁਸੀਂ ਜਿੱਥੇ ਵੀ ਹੋ ਅਸੀਂ ਉੱਥੇ ਤੁਹਾਡੇ ਤੱਕ ਪਹੁੰਚ ਕਰਕੇ ਸਾਬ ਜਦਨ ਦੀ ਗੱਲ ਕਰਾਂਗੇ। ਜੋਬੀ ਕਮੇਟੀ ਵੱਲੋਂ ਇਸ ਵਾਰ ਇੱਕ 2.5 ਟਰਾਲੀ ਕਿ ਲੱਗਿਆ ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਮਠਾਈ ਦਾ ਇੱਕ ਮਾਲ ਲੈ ਕੇ ਪਤਾ ਜਾਵੇ ਇਸ ਤਰ੍ਹਾਂ ਲੈ ਕੇ। ਚਲੋ ਮੈਨੂੰ ਮੈਨੂੰ ਇਦਾਂ ਲੱਗਦਾ ਕਿ ਕੋਈ ਕੁਝ ਵੀ ਕਰ ਰਿਹਾ ਮੁਬਾਰਕ ਹੈ ਪਰ ਮਠਾਈਆਂ ਪਕਵਾਨ ਇਹ ਚੀਜ਼ਾਂ ਨਾਲ ਸ਼ਹਾਦਤ ਨਹੀਂ ਜੁੜੀ ਹੋਈ। ਸਾਡਾ ਜਿਹੜਾ عقیدہ ਸਿੱਖੀ ਦਾ ਉਹ ਤਾਂ ਹਰ ਕਿਸੋਕ ਤੋਂ ਨਿਆਰੇ ਵਾਲੇ ਪੰਨ ਵਾਲੇ ਪਾਸੇ ਆ ਅਸੀਂ ਦੁੱਖ ਸੁੱਖ ਨੂੰ ਸਮ ਕਰਕੇ ਜਾਣਦੇ ਆ ਅਸੀਂ ਤਾਂ ਕੋਈ ਪੂਰਾ ਹੋ ਜਾਵੇ ਤੇ ਅਨੰਦ ਸਾਹਿਬ ਦਾ ਪਾਠ ਕਰਕੇ ਤੇ ਦੇਖ ਲੈ ਕੇ ਉੱਠਦੇ ਆ ਠੀਕ ਹੈ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਗੱਲ ਕਰਨ ਨਾਲੋਂ ਜੇ ਇਹ ਗੱਲ ਕਰਦੇ ਕਿ ਲੋਕਾਂ ਤੱਕ ਪੰਜਾਬ ਦੇ ਹਰ ਘਰ ਨੂੰ ਉਹ ਲਿਟਰੇਚਰ ਪਹੁੰਚਾ ਦੇਣਗੇ ਹਰ ਬੱਚੇ ਤੱਕ ਸਿੱਖੀ ਦੀ ਗੱਲ ਕਰਾਣਗੇ ਇਹ ਕਰਦੇ ਤੇ ਸ਼ਾਇਦ ਜ਼ਿਆਦਾ ਇੰਪੋਰਟੈਂਟ ਹੁੰਦਾ ਚਰਪੋਰਡ ਕੀ ਕੀ ਪਲਾਨਿੰਗ ਨੇ ਇਹੀ ਮਹੀਨੇ 25 ਤਰੀਕ ਨੂੰ ਅਸੀਂ ਬਹੁਤ ਵੱਡਾ ਪ੍ਰੋਗਰਾਮ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਸਕਤਰੀ ਬਾਗ ਕਰ ਰਹੇ ਹਾਂ ਜਿੱਥੇ ਅਸੀਂ ਸਾਰੇ ਸਕੂਲਾਂ ਕਾਲਜਾਂ ਨੂੰ ਬੱਚਿਆਂ ਨੂੰ ਕਾਲ ਦਿੱਤੀ ਦਸਤਾਰਬੰਦੀ ਦੇ ਸਮਾਗਮ ਨੇ ਪਰਿਵਾਰ ਦੇ ਇਕੱਠੇ ਹੋ ਕੇ ਸੱਜ ਕੇ ਆਓ ਸਮਾਗਮ ਨੇ ਪੁਚੰਗੀ ਮੁਕਾਬਲਿਆਂ ਦੇ ਸਮਾਗਮ ਨੇ ਤਾਂ ਕਿ ਜਿਹੜਾ ਵੀ ਆਵੇ ਅਸੀਂ ਉਹਨੂੰ ਇਨਾਮ ਦੇ ਕੇ ਤੋਰਨਾ ਤੇ ਜਿਹੜੇ ਘਰੋਂ ਤਿਆਰ ਹੋ ਕੇ ਬੱਚਾ ਨਿਕਲਦਾ ਤੇ ਉੱਥੇ ਤੱਕ ਪਹੁੰਚਣ ਤੱਕ ਸਾਰੇ ਰਾਹ 'ਚ ਇਕੱਲਾ ਬੱਚਾ ਹੀ ਸਮਝੋ ਕਿ ਨਗਰ ਕੀਰਤਨ ਕੱਲੇ ਬੱਚੇ ਦੇ ਸਿਰ ਤੇ ਦਸਤਾਰ ਜਿਹੜੀ ਆ ਖੰਡਾ ਲਾ ਕੇ ਬੈਚ ਲਾ ਕੇ ਸਿੱਖੀ ਵਾਲਾ ਤੇ ਉਹ ਆਪਣੇ ਆਪ ਚ ਨਗਰ ਕੀਰਤਨ ਕਰਦਾ ਆ ਰਿਹਾ ਤੇ ਉਹ ਚਲਦਾ ਫਿਰਦਾ ਗੁਰਦੁਆਰਾ ਸਿੱਖੀ ਦਾ ਸੁਨਿਆਹ ਦੇ ਰਿਹਾ ਸਾਡਾ ਉਹਦੇ ਪਿੱਛੇ ਮਕਸਦ ਇਹ ਆ ਤੇ ਉਹ 25 ਤਰੀਕ ਨੂੰ ਅਸੀਂ ਚਾਹਵਾਂਗੇ ਕਿ ਸਾਰੇ ਲੋਕ ਪਰਿਵਾਰਾਂ ਸਮੇਤ ਤਿਆਰ ਹੋ ਕੇ ਤੇ ਸਾਡੇ ਕੋਲ ਉੱਥੇ ਪਹੁੰਚਣ ਤੇ ਸਿਰ ਤੇ ਬਸੰਤੀ ਜਿਹੜੇ ਆ ਉਹ ਦਸਤਾਰਾਂ ਤੇ ਚੁੰਨੀਆਂ ਲਵੋ ਤਾਂ ਕਿ ਅਸੀਂ ਨਾ ਸਿੱਖੀ ਦੀ ਨਵੇਕਲੀ ਤੇ ਕੇ ਵੀ ਪਛਾਣ ਬਣਾਈ ਹੈ ਤੇ ਸਾਬ ਜੀ ਦੇ ਨਾਲ ਜੁੜੇ ਰਹੀ ਹੈ ਮੇਰਾ ਨਾਮ ਬਰਿੰਦਰਪਾਲ ਸਿੰਘ ਹੈ ਜੀ ਅਕਾਲਪੁਰ ਕੀ ਫੌਜ ਤੋਂ ਬਰਿੰਦਰਪਾਲ ਜੀ ਕੀ ਕਹਿਣਾ ਚਾਹੋਗੇ ਕਿ ਅੱਜ ਦੇ ਪ੍ਰੋਗਰਾਮ ਵਿੱਚ ਆਇਆ ਗਿਆ ਬੱਚਿਆਂ ਨੂੰ ਸਹਾਜ ਮਾਂ ਕੀਤੇ ਜਾ ਰਹੇ ਨੇ ਕੀ ਕਹਾਜੋ ਮੈਂ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਬੱਚੇ ਜਿਹੜੇ ਹਨ ਨਾ ਬਹੁਤ ਜ਼ਿਆਦਾ ਅਗਿਆਨਤਾ ਦੇ ਵਿੱਚ ਨੇ ਉਹਨਾਂ ਨੂੰ ਛੋਟੇ ਸਾਬ ਜੀ ਦਾ ਬਾਰੇ ਸਾਬ ਜੀ ਦੀਆਂ ਬਾਰੇ ਕੋਈ ਜਾਣਕਾਰੀ ਨਹੀਂ ਹੈ ਸਾਡੀ ਜਿਹੜੀ ਮੁੱਢਲੀ ਵਿਦਿਆ ਸਕੂਲਾਂ ਤੋਂ ਪ੍ਰਾਪਤ ਹੁੰਦੀ ਹੈ ਸਕੂਲਾਂ ਦੇ ਵਿੱਚ ਇਹਦੇ ਬਾਰੇ ਹੁਣ ਜਦੋਂ ਅਸੀਂ ਛੋਟੇ ਸੀ ਸਾਨੂੰ ਪੜਾਇਆ ਜਾਂਦਾ ਸੀ ਲੇਕਿਨ ਹੁਣ ਸਿਲੇਬਸ ਚ ਇਹ ਚੀਜ਼ਾਂ ਹਟਾਤੀਆਂ ਗਈਆਂ ਨੇ ਜੇ ਸਕੂਲਾਂ ਦੇ ਵਿੱਚ ਇਹ ਪੜਾਇਆ ਜਾਂਦਾ ਹੋਵੇ ਤਾਂ ਸਾਨੂੰ ਘਰਾਂ ਚੋਂ ਨਿਕਲ ਕੇ ਸੜਕਾਂ ਤੋਂ ਹੀ ਆ ਕੇ ਬੱਚਿਆਂ ਨੂੰ ਦੱਸਣ ਲਈ ਸਵਾਲ ਪੁੱਛਉਂਦੀ ਸ਼ੈ ਲੋਡਣਾ ਪੈਂਦੀ ਲੇਕਿਨ ਸਾਨੂੰ ਲੋਡ ਮਹਿਸੂਸ ਹੋ ਰਹੀ ਹੈ ਤਾਂ ਅਸੀਂ ਅੱਜ αਲਫਾ ਮੌਲ ਨੈਕਸਸ ਮੌਲ ਦੇ ਵਿੱਚ ਆਏ ਹਾਂ ਇੱਥੇ ਆ ਕੇ ਅਸੀਂ ਬੱਚਿਆਂ ਨੂੰ ਕੁਛ ਦੇਰ ਕਰ ਰਹੇ ਹਾਂ ਤੋੜਾ ਵਾਰ ਉਹਨਾਂ ਨੂੰ ਛੋਟੇ ਸਾਹਿਬ ਜਿਹਦਾ ਬਾਰੇ ਸਵਾਲ ਪੁੱਛ ਰਹੇ ਆ ਵੱਡੇ ਸਾਹਿਬ ਜਿਹਦੇ ਬਾਰੇ ਪੁੱਛ ਰਹੇ ਆ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਨਹੀਂ ਆਉਂਦਾ ਉਹਨਾਂ ਨੂੰ ਜਾਣਕਾਰੀ ਵੀ ਦੇ ਰਹੇ ਆ ਕਿਸ ਤਰ੍ਹਾਂ ਦਾ ਬੱਚਿਆਂ ਦਾ ਤਾਂ ਸ਼ਾਇਦ ਬਹੁਤ ਹੈ ਲੇਕਿਨ ਬੱਚੇ ਝਿਜਗਦੇ ਵੀ ਪਏ ਨੇ ਜੋ ਝਿਜਗਦੇ ਦੇਖੇ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਸਵਾਲਾਂ ਦੇ ਜਵਾਬ ਨਹੀਂ ਆ ਰਹੇ ਇਹ ਸਾਡੀ ਬੜੀ ਵੱਡੀ ਸਿਕ ਕੌਮੀ ਤਰਸਦੀ ਹੈ ਮੈਂ ਕਹਾਂਗਾ ਕਿ ਸਾਡੇ ਬੱਚਿਆਂ ਦੇ ਮਾਪਿਓ ਨੇ ਛੋਟੇ ਸਾਹਿਬ ਜੀ ਦੇ ਜਾਂ ਵੱਡੇ ਸਾਹਿਬ ਜੀ ਦੇ ਦੀ ਸ਼ਹੀਦੀ ਬਾਰੇ ਜੀਵਨ ਬਾਰੇ ਉਹਨਾਂ ਨੂੰ ਜਾਣਕਾਰੀ ਕੋਈ ਨਹੀਂ ਦਿੱਤੀ ਬੱਚਿਆਂ ਨੂੰ ਪਤਾ ਹੀ ਕੁਝ ਨਹੀਂ ਹੈ ਪਰ ਅਸੀਂ ਉਪਰਾਲੇ ਕਰ ਰਹੇ ਹਾਂ ਪ੍ਰਸ਼ੋਤਰੀ ਸ਼ਾਹੀ ਹੈ ਇਤਿਹਾਸ ਸ਼ਾਪੇ ਰਹੇ ਸਾਰਾ ਬੱਚਿਆਂ ਨੂੰ ਦੱਸ ਰਹੇ ਹਾਂ ਸਾਡੀ ਕੋਸ਼ਿਸ਼ ਹੈ ਕਿ ਹਰ ਘਰ ਦੇ ਵਿੱਚ ਇਹ ਚੀਜ਼ ਨੂੰ ਬਚਾਇਆ ਜਾਵੇ ਤੇ ਸਾਹਿਬ ਜੀ ਦੇ ਬਾਰੇ ਆਪਣੇ ਗੁਰੂ ਸਾਹਿਬਾਨਾਂ ਬਾਰੇ ਆਪਣੇ ਸਿੱਖ ਇਤਿਹਾਸ ਦੇ ਅਕੀਦੇ ਬਾਰੇ ਸਾਰਾ ਕੁਝ ਉਹਨਾਂ ਨੂੰ ਦੱਸਿਆ ਜਾਵੇ ਸਰਕਾਰ ਨੂੰ ਅਪੀਲ ਮੇਰੇ ਵੱਲੋਂ ਇਹੀ ਹੈ ਕਿ ਸਾਡੇ ਜਿਹੜੇ ਸਿਲੇਬਸ ਹੈ ਸਕੂਲਾਂ ਦੇ ਸਿਲੇਬਸ ਦੇ ਵਿੱਚ ਇਹ ਸ਼ਹਾਦਤਾਂ ਬਾਰੇ ਸਿੱਖ ਕੌਮ ਦੀਆਂ ਸ਼ਹਾਦਤਾਂ ਛੋਟੇ ਸਾਬ ਜਦ ਦੀਆਂ ਸ਼ਹਾਦਤਾਂ ਜਿਹਦੇ ਕਰਕੇ ਪੰਜਾਬ ਗੁਰਾਂ ਦੇ ਨਾਂ ਤੇ ਚੱਲਦਾ ਏ ਉਹਨਾਂ ਬਾਰੇ ਦੱਸਿਆ ਜਾਵੇ ਘਟੋ ਘਟ ਉਹਨਾਂ ਨੂੰ ਕੰਪਲਸਰੀ ਕਰਕੇ ਪੜਾਇਆ ਜਾਵੇ ਕਿਸੇ ਵੀ ਧਰਮ ਦਾ ਹੋਵੇ ਲੇਕਿਨ ਪਤਾ ਤੇ ਹੋਵੇ ਕਿ ਇਹਨਾਂ ਨੇ ਸਾਡੇ ਲਈ ਕੁਰਬਾਨੀ ਕੀਤੀਗੀ ਇਹ ਦੇਸ਼ ਅੱਜ ਕਿਦੇ ਕਿਦੇ ਸਰ ਤੇ ਖੜਾ ਹੈ ਉਹ ਉਸ ਰਾਂਦੀ ਦੀ دیوار ਤੇ ਉਸ ਚਮਕੋੜੀ ਦੀ دیوار ਤੇ ਸਤੇ ਇਹ ਦੇਸ਼ ਖੜਾ ਹੈ ਲੇਕਿਨ ਸਾਡੇ ਬੱਚਿਆਂ ਨੂੰ ਦੱਸਦੇ ਨਹੀਂ ਖੇਚਲ ਹੀ ਨਹੀਂ ਕੀਤੀ ਜਾ ਰਹੀ ਜੀ ਲੱਗਦਾ ਨਹੀਂ ਇਹ ਜਿਹੜੇ ਛੁੱਟੀਆਂ ਤਾਂ ਲੱਗ ਕੇ ਜਾਂਦੀਆਂ ਇਹ ਤੇ ਇਸ ਤਰ੍ਹਾਂ ਸਮਾਂ ਬਰਬਾਦ ਹੋ ਰਹਿ ਜਾਣਾ ਬੱਚਿਆਂ ਨੂੰ ਇਸ ਬਾਰੇ ਜਾਣਦੇ ਨਹੀਂ ਕਿ ਕਿਵੇਂ ਤੇ ਹੋਰ ਵੀ ਵਧੀਆ ਉਪਰੇਣੇ ਬਣ ਗਏ ਬਿਲਕੁਲ ਠੀਕ ਹੈ ਮੈਂ ਇਹੀ ਜਾਂਦਾ ਵਾਂ ਮੈਂ ਇਹੀ ਕਹਿਣਾ ਜਾਵਾਂਗਾ ਇਹਨਾਂ ਦੀਆਂ ਛੁੱਟੀਆਂ ਨਹੀਂ ਕਰੀਆਂ ਜਾਂਦੀਆਂ ਸੋ ਕੈਂਪ ਲਗਾਉਣੇ ਚਾਹੀਦੇ ਨੇ 22 ਤੋਂ 27 ਜਾਂ 28 ਤਰੀਕ ਤੱਕ ਅਸੀਂ ਮਨਾਉਂਦੇ ਆ ਆਮ ਤੌਰ ਤੇ ਕਹਿੰਦੇ ਆ ਕਿ ਇਹ ਹਫਤਾ ਜਿਹੜਾ ਸ਼ਹੀਦੀ ਦਾ ਹਫਤਾ ਹੈ ਲੇਕਿਨ ਅਹੀ ਬੱਚਿਆਂ ਨੂੰ ਦਸੀਏ ਨਾ ਕਿ ਸ਼ਹੀਦੀ ਦੇ ਵਿੱਚ ਉਹਨਾਂ ਨੇ ਕਿਵੇਂ ਸ਼ਹੀਦੀ ਪ੍ਰਾਪਤ ਕੀਤੀ ਕਿਵੇਂ ਇੰਨੀ ਠੰਡ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਖੁੱਦੇ ਕਿਵੇਂ ਠੰਡੇ ਬੁਰੀ ਦੇ ਵਿੱਚ ਰਹੇ ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸਣਾ ਚਾਹੀਦਾ ਹੈ ਲੇਕਿਨ ਅਸੀਂ ਦੱਸ ਨਹੀਂ پا ਰਹੇ ਸਾਡੇ ਸਕੂਲਾਂ ਨੂੰ ਮਾਪਿਓ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੰਭਾਲੀਏ ਤੇ ਉਹਨਾਂ ਨੂੰ ਇਹਦੇ ਉੱਤੇ ਜਾਣਕਾਰੀ ਦੇਈਏ